ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੱਬਰ ਸ਼ੇਰ ਸਿੰਘ, ਤੁਸੀਂ ਦੇਖ ਰਹੇ ਹੋ singhnaad ਟੀਵੀ। ਅੱਜ ਗੱਲ ਕਰਨੀ ਹੈ ਇੱਕ ਐਸੇ ਇਨਕਲਾਬੀ ਸਿੱਖ ਦੀ, ਕ੍ਰਾਂਤੀਕਾਰੀ ਬੰਦੇ ਦੀ, ਜਿਸ ਨੇ ਬੇਸ਼ੱਕ ਪੰਜਾਬ ਦੇ ਵਿੱਚ ਜਨਮ ਨਹੀਂ ਲਿਆ, ਉਸ ਤਾਮਿਲਨਾਡੂ ਦਰਾਵੜਾਂ ਦੀ ਧਰਤੀ ਦੇ ਉੱਤੇ ਜਨਮ ਲੈ ਕੇ ਗੁਰਬਾਣੀ ਨੂੰ ਸਮਝ ਕੇ ਬੜੇ ਕ੍ਰਾਂਤੀਕਾਰੀ ਫੈਸਲੇ ਲੈਣੇ ਸ਼ੁਰੂ ਕੀਤੇ ਨੇ। ਉਹਨਾਂ ਵਿੱਚੋਂ ਹੀ ਅੱਜ ਇੱਕ ਗੱਲ ਕਰਨੀ ਆ। ਉਹਨਾਂ ਨੇ ਜਿਹੜਾ ਪਿਛਲੇ ਲੰਘੇ ਸਮੇਂ ਦੌਰਾਨ ਆਪਾਂ ਨੂੰ ਪਤਾ ਹੈ ਕਿ ਜਿਹੜੀ ਇਹ ਭਾਰਤ ਦੀ ਬੀਜੇਪੀ ਹਕੂਮਤ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ 350 ਸਾਲਾ ਸ਼ਹੀਦੀ ਸਮਾਗਮ ਵੱਡੇ ਪੱਧਰ ਦੇ ਉੱਤੇ ਮਨਾਏ ਗਏ, ਉਹਨਾਂ ਦੇ ਵਿੱਚ ਜਿਹੜੇ ਆ ਸਾਡੇ ਵੀ ਬਹੁਤ ਸਾਰੇ ਜਿਹੜੇ ਆਪਣੇ ਆਪ ਨੂੰ ਅਖੌਤੀ ਧਰਮ ਦੇ ਠੇਕੇਦਾਰ ਅਖਵਾਉਂਦੇ ਨੇ, ਉਹਨਾਂ ਵੱਲੋਂ ਆਪਣੇ ਨਿੱਜੀ ਮੁਫਾਦਾਂ ਦੀ ਖਾਤਰ ਜਾਂ ਦਬਾਅ ਥੱਲੇ ਆ ਕੇ ਚਾਪਲੂਸੀ ਕਰਦਿਆਂ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹੀਦੀ ਆ, ਉਹ ਹਿੰਦੂ ਧਰਮ ਦੇ ਸਿਰਫ ਰਖਵਾਲੇ ਜਾਂ ਕਿਸੇ ਇੱਕ ਸੀਮਾ ਦੇ ਵਿੱਚ ਸੁੰਗੇੜ ਕੇ ਪੇਸ਼ ਕਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਵੱਡੇ ਪੱਧਰ ਦੇ ਉੱਤੇ। ਉਸੇ ਦੇ ਜਵਾਬ ਦੇ ਵਿੱਚ ਜਿਹੜੇ ਸਰਦਾਰ ਜੀਵਨ ਸਿੰਘ ਤਮਿਲ ਸਿੱਖ ਨੇ, ਜਿਹੜੇ ਸੁਪਰੀਮ ਕੋਰਟ ਦੇ ਉੱਘੇ ਵਕੀਲ ਵੀ ਨੇ, ਉਹਨਾਂ ਨੇ ਤਾਮਿਲਨਾਡੂ ਦੇ ਵਿੱਚ ਇੱਕ ਪਾਰਟੀ ਜਿਹੜੀ ਬਹੁਜਨ ਦਰਾਵੜ ਪਾਰਟੀ ਆ, ਉਹਦੀ ਵੀ ਸੰਪਾਦਨਾ ਕੀਤੀ ਆ, ਉਹਦੇ ਫਾਊਂਡਰ ਵੀ ਨੇ ਉਹ, ਤੇ ਉਹਨਾਂ ਵੱਲੋਂ ਇੱਕ ਗੀਤ ਲਿਖਿਆ ਗਿਆ। ਤਮਿਲ ਭਾਸ਼ਾ ਦੇ ਵਿੱਚ ਇਹ ਪਹਿਲਾ ਗੀਤ ਹੈ ਸਿੱਖੀ ਬਾਰੇ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਬਾਰੇ, ਜਿਹਦੇ ਵਿੱਚ ਉਹਨਾਂ ਨੇ ਗੁਰੂ ਸਾਹਿਬ ਨੂੰ ਸ੍ਰਿਸ਼ਟੀ ਦੇ ਰਖਵਾਲੇ ਵਜੋਂ ਪੇਸ਼ ਕੀਤਾ। ਕਈ ਹਜ਼ਾਰ ਲੋਕਾਂ ਦੀ ਹਾਜ਼ਰੀ ਦੇ ਵਿੱਚ ਉੱਥੇ ਜਿਹੜਾ ਇਨਕਲਾਬੀ ਗੀਤ ਰਿਲੀਜ਼ ਕੀਤਾ ਗਿਆ, ਸ੍ਰਿਸ਼ਟੀ ਕੀ ਚਾਦਰ ਗੀਤ ਦਾ ਜਿਹੜਾ ਨਾਂ ਹੈ, ਤਮਿਲ ਭਾਸ਼ਾ ਦੇ ਵਿੱਚ ਇਹ ਪਹਿਲਾ ਗੀਤ ਆ। ਉਹ ਜਿਹੜੀ ਹੈ ਗੀਤ ਦੀ ਰਿਲੀਜ਼ਿੰਗ ਦੇ ਦੌਰਾਨ ਜਿਹੜਾ ਸਰਦਾਰ ਜੀਵਨ ਸਿੰਘ ਨੇ ਉੱਥੇ ਜਿਹੜੇ ਬੰਦੇ ਹਾਜ਼ਰ ਸੀ ਉਹਨਾਂ ਨੂੰ ਸੰਬੋਧਨ ਹੁੰਦਿਆਂ ਮਤਲਬ ਕੁਛ ਜਿਹੜੀਆਂ ਗੱਲਾਂ ਕੀਤੀਆਂ ਨੇ ਗੀਤ ਬਾਰੇ। ਉਹਨਾਂ ਨੇ ਕਿਹਾ ਕਿ ਇਹ ਗੀਤ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਵੀਂ ਜਿਹੜੀ ਸ਼ਹੀਦੀ ਵਰ੍ਹੇਗੰਢ ਨੂੰ ਸਮਰਪਿਤ ਹੈ ਅਤੇ ਉਹਨਾਂ ਨੂੰ ਕਿਸੇ ਇੱਕ ਧਰਮ ਦੇ ਰਖਵਾਲੇ ਵਜੋਂ ਨਹੀਂ, ਸਗੋਂ ਮਨੁੱਖਤਾ ਦੇ ਰਖਵਾਲੇ ਵਜੋਂ ਦਰਸਾਉਂਦਾ ਇਹ ਗੀਤ, ਇੱਕ ਐਸੇ ਇਨਕਲਾਬੀ ਵਜੋਂ ਜੋ ਜਾਤੀ ਦਮਨ, ਧਾਰਮਿਕ ਜ਼ਬਰ ਅਤੇ ਸਨਾਤਨ ਹਿਰਾਰਕੀਕਲ ਪ੍ਰਣਾਲੀ ਦੇ ਖਿਲਾਫ ਖੜਾ ਹੋਇਆ। ਉਹ ਕਹਿੰਦੇ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਦਰਸ਼ਨ ਹੈ, ਮੂਲ ਤੌਰ ਤੇ ਦੱਬੇ ਕੁਚਲੇ ਲੋਕਾਂ ਦੇ ਨਾਲ ਖੜੇ ਹੋਣ ਦਾ ਦਰਸ਼ਨ ਹੈ। ਇਹੀ ਗੀਤ, ਇਹੀ ਦਰਸ਼ਨ ਇਸ ਗੀਤ ਦੀ ਜਿਹੜੀ ਵਿਚਾਰਧਾਰਕ ਨੀਂਹ ਹੈ, ਜੋ ਗੁਰੂ ਨਾਨਕ ਸਾਹਿਬ ਦੇ ਇਹਨਾਂ ਬਚਨਾਂ ਵਿੱਚ ਪ੍ਰਗਟ ਹੁੰਦਾ ਹੈ ਕਿ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਕਹਿੰਦੇ ਨਾਨਕ ਸਭ ਤੋਂ ਨੀਵਿਆਂ ਵਿੱਚ ਵੀ ਨੀਵਿਆਂ ਦੇ ਨਾਲ ਖੜੇ ਹਨ, ਉੱਚੇ ਕਹਾਉਣ ਵਾਲਿਆਂ ਦੀ ਸੰਗਤ ਕਰਨ ਦਾ ਕੀ ਲਾਭ।
ਉਹਨਾਂ ਨੇ ਕਿਹਾ ਕਿ ਭਗਤ ਕਬੀਰ ਜੀ ਦਾ ਸੰਦੇਸ਼ ਇਹ ਸਿਖਾਉਂਦਾ ਹੈ ਕਿ ਅਸਲ ਬਹਾਦਰੀ ਇਨਸਾਫ ਲਈ ਖੜ੍ਹੇ ਹੋਣ ਵਿੱਚ ਹੈ, ਭਾਵੇਂ ਉਸ ਦੀ ਕੀਮਤ ਆਪਣੀ ਜਾਨ ਹੀ ਕਿਉਂ ਨਾ ਹੋਵੇ। ਜੋ ਕਿਸੇ ਨੂੰ ਡਰਾਉਂਦਾ ਨਹੀਂ ਅਤੇ ਕਿਸੇ ਤੋਂ ਡਰਦਾ ਨਹੀਂ, ਉਹੀ ਸੱਚਾ ਗਿਆਨੀ ਹੈ ਤੇ ਉਹੀ ਮੁਕਤ ਹੈ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਇਸ ਗੱਲ ਦੇ ਉੱਤੇ ਕਿ ਸਿੱਖਿਆਵਾਂ ਕਿਸੇ ਤਾਕਤ ਦੇ ਸਿੰਘਾਸਣ ਤੋਂ ਨਹੀਂ, ਸਗੋਂ ਲੋਕਾਂ ਵਿੱਚੋਂ ਜਨਮ ਲੈਂਦੀਆਂ ਹਨ। ਸਰਦਾਰ ਜੀਵਨ ਸਿੰਘ ਨੇ ਐਲਾਨ ਕੀਤਾ ਕਿ ਸਿੱਖ ਧਰਮ ਇੱਕ ਐਸਾ ਧਰਮ ਹੈ ਜੋ ਜਾਤੀ ਦੇ ਖਾਤਮੇ ਲਈ ਉੱਭਰਿਆ। ਉਹਨਾਂ ਨੇ ਕਿਹਾ, ਜੇ ਦੁਨੀਆ ਵਿੱਚ ਕੋਈ ਇੱਕ ਧਰਮ ਹੈ ਜੋ ਜਾਤੀ ਹਿਰਾਰਕੀ ਨੂੰ ਬਿਨਾਂ ਸਮਝੌਤੇ ਤੋਂ ਰੱਦ ਕਰਦਾ ਹੈ, ਉਹ ਸਿੱਖੀ ਹੈ। ਸਰਦਾਰ ਜੀਵਨ ਸਿੰਘ ਕਹਿੰਦੇ ਬੇਗਮਪੁਰਾ ਕੋਈ ਸੁਪਨਾ ਨਹੀਂ। ਉਹਨਾਂ ਨੇ ਕਿਹਾ, ਸਗੋਂ ਜਾਤ, ਡਰ, ਭੁੱਖ ਅਤੇ ਬੇਇੱਜ਼ਤੀ ਤੋਂ ਮੁਕਤ ਸਮਾਜ ਵੱਲ ਇੱਕ ਰਾਜਨੀਤਿਕ ਰਾਹ ਹੈ ਬੇਗਮਪੁਰਾ। ਖਾਲਸਾ ਰਾਜ, ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਉਹ ਰਾਹ ਹੈ ਜੋ ਸੁਰੱਖਿਆ, ਇੱਜ਼ਤ ਅਤੇ ਬਰਾਬਰੀ ਦੀ ਗਰੰਟੀ ਦਿੰਦਾ ਹੈ। ਦਰਾਵਿੜ ਧਰਤੀ ਤੋਂ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਮਨੁੱਖੀ ਮੁਕਤੀ ਦੇ ਸੱਚੇ ਰਾਹ ਵਜੋਂ ਬੇਗਮਪੁਰਾ ਦੀ ਘੋਸ਼ਣਾ ਕਰਨ ਲਈ ਇਕੱਠੇ ਹੋਏ ਹਾਂ। ਉਹ ਕਹਿੰਦੇ ਵੀ ਇਹ ਗੀਤ ਹੈ ਜਿਹੜਾ ਕੋਈ ਸਿਰਫ ਇੱਕ ਯਾਦਗਾਰ ਨਹੀਂ, ਇਹ ਇੱਕ ਐਲਾਨ ਵੀ ਹੈ, ਇੱਕ ਆਵਾਜ਼ ਹੈ ਔਰ ਇੱਕ ਵਿਰੋਧ ਹੈ ਉਸ ਚੀਜ਼ ਦਾ ਜਿਹਨੂੰ ਬਿਪਰਵਾਦੀ ਤਾਕਤਾਂ ਪੇਸ਼ ਕਰਨ ਦੀ ਕੋਸ਼ਿਸ਼ ਕਰਦੀਆਂ ਨੇ। ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਹੈ ਉਹਨੂੰ ਇੱਕ ਦਾਇਰੇ ਦੇ ਵਿੱਚ ਸੁੰਗੇੜ ਕੇ ਪੇਸ਼ ਕਰਨਾ ਚਾਹੁੰਦੀਆਂ ਨੇ, ਉਹਨਾਂ ਦੇ ਸਾਹਮਣੇ ਇੱਕ ਇਹ ਵਿਰੋਧ ਵੀ ਹੈ। ਸੋ ਬੜਾ ਹੀ ਜਿੱਥੇ ਸਾਡੇ ਵਾਸਤੇ ਇਹ ਮਾਣ ਵਾਲੀ ਗੱਲ ਹੈ ਕਿ ਉਹਨਾਂ ਨੇ ਕਰੀਬ 5 ਸਾਲ ਪਹਿਲਾਂ ਜਿਹੜੇ ਉਹ ਸਿੱਖੀ ਦੇ ਵਿੱਚ ਆਉਂਦੇ ਨੇ, ਜਦੋਂ ਦਿੱਲੀ ਦੇ ਵਿੱਚ ਮੋਰਚਾ ਲੱਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਗੁਰਬਾਣੀ ਨੂੰ ਸਮਝਿਆ ਤੇ ਬੜੇ ਹੀ ਜਿਹੜੇ ਆ ਕ੍ਰਾਂਤੀਕਾਰੀ ਬੰਦੇ ਨੇ ਉਹ, ਉਹਨਾਂ ਵੱਲੋਂ ਜਿਹੜਾ ਇਹ ਗੀਤ ਲਿਖਿਆ ਗਿਆ ਉਸ ਦੇ ਵਿਰੋਧ ਵਿੱਚ ਜੋ ਭਾਰਤ ਦੀ ਹਕੂਮਤ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਿਹੜਾ ਇੱਕ ਹਿੰਦੂ ਧਰਮ ਦੇ ਸਿਰਫ ਰਖਵਾਲੇ ਵਜੋਂ ਪੇਸ਼ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਉਹਦੇ ਜਵਾਬ ਦੇ ਵਿੱਚ ਇਹ ਉਹਨਾਂ ਵੱਲੋਂ ਗੀਤ ਰਿਲੀਜ਼ ਕੀਤਾ ਗਿਆ। ਇਹਦੇ ਜਿਹੜੇ ਗੀਤਕਾਰ ਨੇ ਉਹ ਖੁਦ ਸਰਦਾਰ ਜੀਵਨ ਸਿੰਘ ਨੇ ਦੇ ਇਕੱਠ ਦੇ ਵਿੱਚ ਜਿਹੜਾ ਇਹਨੂੰ ਰਿਲੀਜ਼ ਕੀਤਾ ਗਿਆ। ਸੋ ਆਓ ਆਪਾਂ ਸਾਰੇ ਇਸ ਜਿਹੜੇ ਆ ਗੀਤ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਇਸ ਗੱਲ ਨੂੰ, ਤੇ ਜਿੱਥੇ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ ਉੱਥੇ ਉਹਨਾਂ ਦੀ ਪ੍ਰਸ਼ੰਸਾ ਕਰਨੀ ਵੀ ਬਣਦੀ ਹੈ ਕਿ ਉਹਨਾਂ ਨੇ ਇੱਕ ਜਿਹੜੇ ਸਾਡੇ ਇੱਥੇ ਵੱਡੇ ਵੱਡੇ ਧਾਰਮਿਕ ਆਗੂ, ਵੱਡੇ ਵੱਡੇ ਢਿੱਡਾਂ ਵਾਲੇ, ਵੱਡੇ ਵੱਡੇ ਦਾੜ੍ਹਿਆਂ ਵਾਲੇ ਆਪਣੇ ਆਪ ਨੂੰ ਜਿਹੜੇ ਆ ਸਿੱਖੀ ਦੇ ਲੰਬੜਦਾਰ ਸਮਝਦੇ ਨੇ, ਉਹ ਇਹ ਸਿਰਫ ਜਿਹੜੇ ਆ RSS ਦੀ ਜਾਂ BJP ਦੀ ਚਾਪਲੂਸੀ ਕਰਦੇ ਆ। ਇਹਨਾਂ ਨੇ ਜਿਹੜੀ ਆ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਜਿਹੜਾ ਸੰਗੋੜ ਕੇ ਪੇਸ਼ ਕੀਤਾ ਤੇ ਉੱਥੇ ਹੀ ਇੱਕ ਜਿਹੜੇ ਆ ਤਾਮਿਲ ਸਿੱਖ ਵੱਲੋਂ ਇਹ ਕ੍ਰਾਂਤੀਕਾਰੀ ਜਿਹੜਾ ਕਦਮ ਲਿਆ ਗਿਆ, ਇਹ ਵਾਕਿਆ ਹੀ ਜਿਹੜਾ ਸ਼ਲਾਘਾਯੋਗ ਹੈ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਗੁਰੂ ਉਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਣ ਤੇ ਉਹ ਇਸੇ ਤਰ੍ਹਾਂ ਜਿਹੜੇ ਸਿੱਖੀ ਨੂੰ ਪ੍ਰਣਾਏ ਰਹਿਣ ਤੇ ਇਸ ਤਰ੍ਹਾਂ ਦੇ ਜਿਹੜੇ ਆ ਕ੍ਰਾਂਤੀਕਾਰੀ ਕਦਮ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਵੱਲੋਂ ਜਿਹੜੇ ਚੁੱਕੇ ਜਾਣਗੇ। ਸੋ ਬਹੁਤ ਬਹੁਤ ਧੰਨਵਾਦ। ਤੇ ਸਾਡੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਚੀਜ਼ ਨੂੰ ਸ਼ੇਅਰ ਕਰੋ ਤਾਂ ਕਿ ਦੁਨੀਆ ਦੇ ਵਿੱਚ ਪਤਾ ਲੱਗੇ ਕਿ ਸਰਦਾਰ ਜੀਵਨ ਸਿੰਘ ਵੱਲੋਂ ਜੋ ਕ੍ਰਾਂਤੀਕਾਰੀ ਕੰਮ ਕੀਤੇ ਜਾ ਰਹੇ ਨੇ, ਆਪਾਂ ਉਹਨਾਂ ਦਾ ਵੱਧ ਤੋਂ ਵੱਧ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।